ਮੇਰੇ ਪਿਆਰਿਓ, ਪੰਜਾਬ ਦੀ ਕਲੀਸੀਆ ਦੀ ਜੇਕਰ ਅਸੀਂ ਅੱਜ ਗੱਲ ਕਰੀਏ ਤੇ ਇਹ ਕਲੀਸੀਆ ਪਰਮੇਸ਼ਵਰ ਦੇ ਨਕਸ਼ੇ ਚੋਂ 90% ਬਾਹਰ ਜੀ। ਇਹ ਕਲੀਸੀਆ ਕਿਸੇ ਪਾਸਟਰ ਜਾਂ ਸੇਵਕ ਦੀ ਨਹੀਂ, ਇਹ ਕਲੀਸੀਆ ਪ੍ਰਭੂ ਯੀਸ਼ੂ ਮਸੀਹ ਦੀ ਆ। ਤੇ ਇਹ ਕਲੀਸੀਆ ਦੀ ਜਿਹੜੀ ਤਿਆਰੀ ਆ ਜਾਂ ਇਹ ਕਲੀਸੀਆ ਦਾ ਜਿਹੜਾ ਸਥਰ ਆ, ਉਹ ਪਰਮੇਸ਼ਵਰ ਦੇ ਨਕਸ਼ੇ ਦੇ ਨਾਲ ਹੀ ਰੱਖਿਆ ਜਾਏਗਾ। ਇਹ ਨਕਸ਼ਾ ਆਖਿਰਕਾਰ ਹੈ ਕੀ, ਜਿਹਦੇ ਅਨੁਸਾਰ ਪਰਮੇਸ਼ਵਰ ਦੀ ਕਲੀਸੀਆ ਨੇ ਸਿੱਧ ਹੋਣਾ ਆ? ਪੰਜਾਬ ਦੀ ਕਲੀਸੀਆ ਦੇ ਵਿੱਚ ਕੇਵਲ ਤੁਹਾਨੂੰ ਆਸ਼ੀਸ਼ ਬਰਕਤ ਦਾ ਹੀ ਪ੍ਰਚਾਰ ਮਿਲਣਾ। ਇੱਥੋਂ ਤੱਕ ਕਿ 13-13 ਸਾਲ ਦੇ ਬੱਚੇ ਵੀ ਆਪਣੇ ਆਪ ਨੂੰ ਪੰਜਾਬ ਦੇ ਵਿੱਚ ਸੇਵਕ ਕਹਾ ਰਹੇ ਆ। ਸੋ ਜੈ ਮਸੀਹ ਦੀ, ਪ੍ਰੇਜ਼ ਲਾਰਡ, ਹਾਲੇਲੂਇਆ। ਮੇਰੇ ਪਿਆਰਿਓ, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ ਤੇ ਜਾਣੇ vachan ki sachai ਚੈਨਲ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਵਿਸ਼ੇ ਵਿੱਚ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਿਆਸ ਦੇ ਕੋਲ ਪਿੰਡ ਕੋਟ ਮਹਿਤਾਬ ਵਿੱਚ ਸਾਡੀ ਸੰਗਤੀ ਸੰਡੇ ਆਰਾਧਨਾ, ਸੰਡੇ ਸੰਗਤੀ ਸ਼ੁਰੂ ਆ। ਜੇਕਰ ਤੁਹਾਨੂੰ ਲੱਗਦਾ ਕਿ ਅਸੀਂ ਪਰਮੇਸ਼ਵਰ ਦੇ ਖਰੇ ਵਚਨਾਂ ਨੂੰ ਸਿੱਖਣਾ ਆ, ਪਰਮੇਸ਼ਵਰ ਦਾ ਵਚਨ ਹੀ ਸਾਨੂੰ ਸਵਰਗ ਲੈ ਕੇ ਜਾਏਗਾ, ਤੇ ਤੁਸੀਂ ਜਰੂਰ ਸਾਨੂੰ ਸੰਪਰਕ ਕਰੋ, ਕਮੈਂਟ ਬਾਕਸ 'ਚ ਆਪਣੀ ਰਾਏ ਦਿਓ ਅਤੇ ਸਾਡੇ ਨਾਲ ਮਿਲ ਕੇ ਤੁਸੀਂ ਸੰਡੇ ਦੀ ਆਰਾਧਨਾ ਦੇ ਵਿੱਚ ਸ਼ਾਮਿਲ ਹੋ ਸਕਦੇ ਹੋ। ਸੋ ਆਓ ਹੁਣ ਅਸੀਂ ਪਰਮੇਸ਼ਰ ਦਾ ਪਵਿੱਤਰ ਕਲਾਮ ਸਿੱਖਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੀਆਂ ਜਿਹੜੀਆਂ ਕਲੀਸੀਆ ਆ, ਇਹ ਪਰਮੇਸ਼ਵਰ ਦੇ ਨਕਸ਼ੇ ਤੋਂ 90% ਬਾਹਰ ਆ ਰਹੀਆਂ। ਇਹ ਪਰਮੇਸ਼ਵਰ ਦਾ ਨਕਸ਼ਾ ਹੈ ਕੀ ਆ? ਇਹ ਆ ਪਰਮੇਸ਼ਵਰ ਦਾ ਪਵਿੱਤਰ ਵਚਨ। ਬੋਲੋ ਹਾਲੇਲੂਇਆ। ਤੇ ਪਰਮੇਸ਼ਵਰ ਚਾਹੁੰਦਾ ਕਿ ਜਿਹੜੀ ਮੇਰੀ ਕਲੀਸੀਆ ਆ, ਇਹ ਮੇਰੇ ਨਕਸ਼ੇ ਦੇ ਅਨੁਸਾਰ ਹੀ ਤਿਆਰ ਹੋਣੀ ਚਾਹੀਦੀ ਆ। ਪਰ ਪੰਜਾਬ ਦੀਆਂ ਕਲੀਸੀਆਂ ਦੇ ਵਿੱਚ ਪਰਮੇਸ਼ਵਰ ਦੇ ਵਚਨ ਤੋਂ ਹਟ ਕੇ ਆਪਣੀ ਮਰਜ਼ੀ ਨੂੰ ਜ਼ਿਆਦਾ ਮਹੱਤਵ ਦਿੱਤਾ ਜਾ ਰਿਹਾ, ਆਪਣੇ ਗੁਣਗਾਨ ਨੂੰ ਜ਼ਿਆਦਾ ਮਹੱਤਵ ਦਿੱਤਾ ਜਾ ਰਿਹਾ। ਇਸੇ ਕਰਕੇ ਮੇਰੇ ਪ੍ਰਿਯੋ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕੋਈ ਬਦਲਾਵ ਨਹੀਂ ਨਜ਼ਰ ਆ ਰਿਹਾ।
ਬਹੁਤ ਸਾਰੇ ਲੋਕ ਵੱਧਦੀ ਗਿਣਤੀ ਨੂੰ ਦੇਖ ਕੇ ਹੀ ਬਲੈਸਿੰਗ ਮੰਨੀ ਜਾਂਦੇ ਆ ਕਿ ਇਹਦੇ ਤੋਂ ਵੱਡੀ ਬਲੈਸਿੰਗ ਕੋਈ ਹੋ ਹੀ ਨਹੀਂ ਸਕਦੀ, ਕਿਉਂਕਿ ਗਿਣਤੀ ਬਹੁਤ ਜ਼ਿਆਦਾ ਵਾ, ਇਦਾਂ ਕਰਕੇ ਲੋਕਾਂ ਦੀ ਸੋਚ ਆ। ਪਰ ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਇਹ ਬਲੈਸਿੰਗ ਦੀ ਨਿਸ਼ਾਨੀ ਗਿਣਤੀ ਆ? ਬਿਆਸ ਦੇ ਨਾਲ ਹੀ ਡੇਰਾ ਰਾਧਾ ਸੁਆਮੀ ਦਾ ਸਤਸੰਗ ਚੱਲਦਾ। ਮੇਰੇ ਪ੍ਰਿਯੋ, ਜਦੋਂ ਉੱਥੇ ਭੰਡਾਰਾ ਹੁੰਦਾ, ਅੰਦਰ ਭੰਡਾਰੇ ਦੇ ਸਤਸੰਗ ਦੀ ਗੱਲ ਛੱਡੋ, ਬਾਜ਼ਾਰ ਦੇ ਵਿੱਚ ਹੀ ਜਿਹੜੀ ਆ ਲੱਖਾਂ ਦੇ ਹਿਸਾਬ ਨਾਲ ਦੁਨੀਆ ਤੁਰੀ ਫਿਰਦੀ, ਉੱਥੇ ਪੈਰ ਰੱਖਣ ਦੇ ਲਈ ਜਗ੍ਹਾ ਨਹੀਂ ਹੁੰਦੀ। ਯਾਨੀ ਕਿ ਇੱਧਰ ਜੇ ਆਪਾਂ ਲੱਖ ਦੀ ਗਿਣਤੀ ਮੰਨਦੇ ਆ ਤੇ ਉਧਰ ਕਰੋੜਾਂ ਦੇ ਹਿਸਾਬ ਨਾਲ ਪਬਲਿਕ ਜਿਹੜੀ ਆ ਭੰਡਾਰੇ ਦੇ ਉੱਤੇ ਆਉਂਦੀ ਆ। ਸੋ ਮੇਰਾ ਕਹਿਣ ਦਾ ਮਤਲਬ, ਜੇ ਤੁਸੀਂ ਬਲੈਸਿੰਗ ਦੀ ਗੱਲ ਕਰਦੇ ਹੋ ਕਿ ਗਿਣਤੀ ਬਲੈਸਿੰਗ ਨੂੰ ਦਰਸਾਉਂਦੀ ਆ, ਤੇ ਫਿਰ ਸਾਡੇ ਨਾਲੋਂ ਜ਼ਿਆਦਾ ਬਲੈਸਿੰਗ ਮੈਨੂੰ ਲੱਗਦਾ ਕਿ ਰਾਧਾ ਸੁਆਮੀ ਡੇਰੇ ਵਾਲਿਆਂ ਦੇ ਕੋਲ ਆ, ਜਿਹੜੇ ਪ੍ਰਭੂ ਯੀਸ਼ੂ ਮਸੀਹ ਨੂੰ ਦੂਰ ਦੂਰ ਤੱਕ ਜਾਣਦੇ ਵੀ ਨਹੀਂ ਕਰਕੇ। ਸੋ ਪਹਿਲੀ ਸਦੀ ਦੀ ਕਲੀਸਿਆ ਦੇ ਵਿੱਚ ਮਹੱਤਵਪੂਰਨ ਗੱਲ ਕੀ ਸੀ ਕਿ ਉਹ ਗਿਣਤੀ ਦੇ ਵਿੱਚ ਵੀ ਵਧਣ ਡਏ ਸੀ ਤੇ ਪਰਮੇਸ਼ਵਰ ਦੇ ਵਚਨ ਦੇ ਵਿੱਚ ਵੀ ਵਧਦੇ ਸੀ। ਪਰ ਅੱਜ ਲੋਕ ਗਿਣਤੀ ਦੇ ਵਿੱਚ ਬਹੁਤਾਤ ਦੇ ਵਿੱਚ ਪੰਜਾਬ 'ਚ ਵੱਧ ਰਹੇ ਆ, ਪਰ ਉਹਨਾਂ ਦਾ ਆਤਮਿਕ ਜੀਵਨ ਜ਼ੀਰੋ ਲੈਵਲ ਆ, ਜ਼ੀਰੋ ਲੈਵਲ। ਤੁਸੀਂ ਥੋੜੀ ਜਿਹੀ ਗੱਲ ਛੇੜ ਕੇ ਵੇਖੋ, ਨਾ ਉਹਨਾਂ ਦੇ ਅੰਦਰ ਨਮਰਤਾ, ਨਾ ਦੀਨਤਾ, ਨਾ ਸੰਯਮ। ਐਨਾ ਗੱਲਾਂ ਦੇ ਵਿੱਚ ਉਹ ਘਮੰਡ ਬੋਲਦਾ ਕਿ ਜਿਵੇਂ ਤੁਸੀਂ ਕਿਸੇ ਸੰਸਾਰਿਕ ਵਿਅਕਤੀ ਦੇ ਨਾਲ ਗੱਲਾਂ ਕਰ ਰਹੇ ਹੋ। ਮੇਰੇ ਅਜ਼ੀਜ਼ੋ, ਜੁੱਤੀਆਂ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਜਿਹੜੇ ਪੰਜਾਬ ਦੇ ਵਿਸ਼ਵਾਸੀਆਂ ਤੇ ਆਗੂਆਂ ਦੇ ਜੀਵਨਾਂ ਚੋਂ ਲੱਭਣ ਨੂੰ ਮਿਲ ਜਾਣੀਆਂ। ਯਾਨੀ ਕਿ ਗਿਣਤੀ ਤੇ ਹੈ, ਪਰ ਪਹਿਲੀ ਸਦੀ ਦੀ ਕਲੀਸਿਆ ਗਿਣਤੀ ਤੇ ਵਚਨ ਦੋਵਾਂ ਵਿੱਚ ਵੱਧਦੀ ਸੀ, ਪਰ ਅੱਜ ਦੀ ਕਲੀਸਿਆ ਗਿਣਤੀ ਦੇ ਵਿੱਚ ਤੇ ਹੈ ਆ, ਪਰ ਵਚਨ ਦੇ ਵਿੱਚ ਨਹੀਂ ਹੈ। ਮੇਰੇ ਪਿਆਰਿਓ, ਜਿੰਨਾ ਚਿਰ ਅਸੀਂ ਵਚਨ ਦੇ ਅਨੁਸਾਰ ਆਪਣੇ ਆਪ ਨੂੰ ਸਿੱਧ ਨਹੀਂ ਕਰਦੇ, ਸਵਰਗ ਜਾਣਾ ਮੁਸ਼ਕਿਲ ਹੋ ਜਾਣਾ ਸਾਡਾ। ਤੇ ਪਰਮੇਸ਼ਰ ਚਾਹੁੰਦਾ ਕਿ ਮੇਰੀ ਜਿਹੜੀ ਕਲੀਸਿਆ ਆ, ਉਹ ਮੇਰੇ ਨਕਸ਼ੇ ਦੇ ਅਨੁਸਾਰ, ਜਿਵੇਂ ਵਚਨ ਉਹਨਾਂ ਨੂੰ ਗੱਲਾਂ ਦੱਸਦਾ, ਉਵੇਂ ਹੀ ਉਹਨੇ ਰੈਡੀ ਹੋਣਾ, ਤਿਆਰ ਹੋਣਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦ ਨੂਹਾਂ ਨੇ ਪ੍ਰਚਾਰ ਕੀਤਾ ਕਿ ਆਪਣੇ ਪਾਪਾਂ ਤੋਂ ਮੁੜੋ, ਮਨ ਫਿਰਾਓ, ਕਿਸੇ ਨੇ ਉਹਦਾ ਯਕੀਨ ਨਹੀਂ ਕੀਤਾ। ਤੇ ਪਰਮੇਸ਼ਰ ਨੇ ਉਹਨੂੰ ਦੱਸਿਆ ਕਿ ਮੈਂ ਇਸ ਧਰਤੀ ਨੂੰ ਪਾਣੀ ਨਾਲ ਨਾਸ਼ ਕਰਨ ਵਾਲਾ, ਤੂੰ ਇੱਕ ਨਾਵ ਬਣਾ, ਬੇੜੀ ਬਣਾ।
ਉਹ ਕਿੰਨੇ ਹੱਥ ਉਹਦੀ ਲੰਬਾਈ, ਕਿੰਨੇ ਹੱਥ ਉਹਦੀ ਚੌੜਾਈ ਤੇ ਕਿੰਨੇ ਹੱਥ ਉਹਦੀ ਉਚਾਈ, ਸਾਰਾ ਕੁਝ ਉਹਨੂੰ ਪਰਮੇਸ਼ਵਰ ਨੇ ਦੱਸਿਆ। ਮੇਰੇ ਪਿਆਰਿਓ, ਇੱਥੋਂ ਤੱਕ ਇਹਦਾ ਦਰਵਾਜ਼ਾ ਵੀ ਕਿਹੜੀ ਸਾਈਡ ਰੱਖਣਾ, ਕਿਹਨੇ ਦੱਸਿਆ? ਪਰਮੇਸ਼ਵਰ ਨੇ। ਨੂਹਾਂ ਦੀ ਇੱਕ ਵੀ ਮਰਜ਼ੀ ਉਹਦੇ 'ਚ ਆਪਣੀ ਨਹੀਂ ਲੱਗੀ। ਇੱਕ ਨਾਵ ਦਾ ਨਕਸ਼ਾ ਵੀ ਨੂਹਾਂ ਨੂੰ ਕਿਹਨੇ ਦਿੱਤਾ? ਪਰਮੇਸ਼ਵਰ ਨੇ। ਦੂਜੀ ਗੱਲ, ਸਵਰਗ ਦਾ ਨਕਸ਼ਾ ਮੂਸਾ ਨੂੰ ਕਿਹਨੇ ਦਿੱਤਾ? ਪਰਮੇਸ਼ਵਰ ਨੇ। ਮੇਰੇ ਪਿਆਰਿਓ, ਫਿਰ ਮੂਸਾ ਮਿਲਾਪ ਵਾਲਾ ਤੰਬੂ ਬਣਾਉਂਦਾ ਵਾ, ਉਹਦੇ ਵਿੱਚ ਪਰਦੇ ਵੀ ਕਿਹੜੇ ਕਲਰ ਦੇ ਲੱਗਣੇ, ਉਹ ਵੀ ਖੁਦਾ ਨੇ ਦੱਸੇ ਆ ਵੀ ਰੰਗ ਕਿਹੜਾ ਲਾਉਣਾ ਉਹਦੇ ਵਿੱਚ। ਸੋਚ ਕੇ ਦੇਖੋ, ਇਹਨਾਂ ਚੀਜ਼ਾਂ ਦੇ ਬਾਰੇ ਪਰਮੇਸ਼ਵਰ ਨੇ ਦੱਸਿਆ ਕਿ ਇਹਦੇ ਵਿੱਚ ਕੀ ਹੋਣਾ ਵਾ, ਕਿਹੜੀ ਚੀਜ਼ ਕਿੱਥੇ ਰਹਿਣੀ ਆ, ਕਿਹੜੀ ਚੀਜ਼ ਦੀ ਲੰਬਾਈ ਕਿੰਨੀ ਹੋਣੀ ਆ। ਸੋਚ ਕੇ ਦੇਖੋ, ਜੇ ਇਹਨਾਂ ਚੀਜ਼ਾਂ ਦੀ ਜਿਹੜੀ ਪਰਮੇਸ਼ਵਰ ਨੇ ਉਹਨਾਂ ਨੂੰ ਦਿੱਤੀਆਂ, ਆਪਣੀ ਮਰਜ਼ੀ ਦੇ ਨਾਲ ਤਿਆਰ ਕਰਵਾਈਆਂ, ਤੇ ਜਿਹੜੀ ਉਹਦੀ ਪਵਿੱਤਰ ਕਲੀਸਿਆ ਆ, ਜਿਹੜੀ ਉਹਦੇ ਖੂਨ ਦੀ ਖਰੀਦੀ ਹੋਈ ਕਲੀਸਿਆ ਆ, ਇਹ ਮੇਰੀ ਤੇ ਤੁਹਾਡੀ ਮਰਜ਼ੀ ਨਾਲ ਤਿਆਰ ਨਹੀਂ ਹੋਣੀ। ਇਹ ਪਰਮੇਸ਼ਵਰ ਦੀ ਕਲੀਸਿਆ ਆ ਤੇ ਪਰਮੇਸ਼ਵਰ ਦੀ ਕਲੀਸਿਆ ਉਹਦੇ ਨਕਸ਼ੇ ਦੇ ਨਾਲ ਤਿਆਰ ਹੋਣੀ ਆ। ਤੇ ਮੇਰੇ ਪਿਆਰਿਓ, ਇਹ ਨਕਸ਼ਾ ਹੈ ਕੀ ਆ? ਪਰਮੇਸ਼ਵਰ ਦਾ ਪਵਿੱਤਰ ਵਚਨ। ਹਾਲੇਲੂਇਆ। ਇਸੇ ਕਰਕੇ ਵਚਨ ਚੋਂ ਲਿਖਿਆ, ਤੂੰ ਇਹਦੇ ਨਾ ਦਾਏਂ ਜਾਣਾ ਤੇ ਨਾ ਬਾਏਂ ਮੁੜਨਾ, ਨਾ ਇਹਦੇ ਚੋਂ ਬਿੰਦੂ ਘਟਾਉਣਾ ਤੇ ਨਾ ਵਧਾਉਣਾ, ਯਾਨੀ ਜੋ ਇਹ ਦੱਸ ਰਿਹਾ ਉਹਦੇ ਅਨੁਸਾਰ ਕਲੀਸਿਆ ਨੂੰ ਤਿਆਰ ਕਰਨਾ ਸੀ। ਮੇਰੇ ਅਜ਼ੀਜ਼ੋ, ਜਦੋਂ ਇੱਕ ਵਿਅਕਤੀ ਕੋਈ ਬਿਲਡਿੰਗ ਬਣਾਉਂਦਾ ਤੇ ਉਹ ਇੱਕ ਨਕਸ਼ਾ ਤਿਆਰ ਕਰਵਾਉਂਦਾ ਤੇ ਮਿਸਤਰੀ ਦੇ ਹੱਥ ਵਿੱਚ ਲਿਆ ਕੇ ਦੇ ਦਿੰਦਾ ਵੀ ਇਹ ਜਿਹੜੀ ਬਿਲਡਿੰਗ ਹੈ, ਇਸ ਨਕਸ਼ੇ ਦੇ ਅਨੁਸਾਰ ਤਿਆਰ ਕਰਨੀ ਆ। ਜੇ ਉਸ ਬਿਲਡਿੰਗ ਦੇ ਵਿੱਚ ਇੱਕ ਮਿਸਤਰੀ ਨਕਸ਼ੇ ਦੇ ਅਨੁਸਾਰ ਨਾ ਕੰਮ ਕਰਦੇ ਹੋਏ ਆਪਣੀ ਮਰਜ਼ੀ ਕਰੇਗਾ ਤੇ ਕੀ ਹੋਏਗਾ, ਮੈਨੂੰ ਦੱਸੋ? ਮਾਲਿਕ ਅਸੈਪਟ ਕਰੇਗਾ? ਬਿਲਕੁਲ ਨਹੀਂ। ਉਹ ਕਹੇਗਾ, ਮੈਂ ਲੱਖਾਂ ਰੁਪਇਆ ਦੇ ਕੇ ਨਕਸ਼ਾ ਤਿਆਰ ਕਰਵਾਇਆ ਤੇ ਤੂੰ ਇਹ ਕੀ ਕਰੀ ਜਾਂਦਾ ਕਰਕੇ? ਮੇਰੇ ਅਜ਼ੀਜ਼ੋ, ਪੌਲੁਸ ਕਹਿੰਦਾ, ਮੈਂ ਇੱਕ ਬੁੱਧਵਾਨ ਰਾਜ ਮਿਸਤਰੀ ਦੇ ਸਮਾਨ ਕਲੀਸਿਆ ਦੀ ਕੀ ਰੱਖੀ? ਨੀਂਹ ਰੱਖੀ। ਪਰਮੇਸ਼ਵਰ ਦੇ ਸੇਵਕਾਂ ਦੀ ਤੁਲਨਾ ਇੱਕ ਚੰਗੇ ਰਾਜ ਮਿਸਤਰੀ, ਬੁੱਧਵਾਨ ਰਾਜ ਮਿਸਤਰੀ ਨਾਲ ਵੀ ਕੀਤੀ ਜਾਂਦੀ ਆ। ਤੇ ਮੇਰੇ ਪਿਆਰਿਓ, ਸੇਵਕ ਜਿਹੜਾ ਆ, ਉਹ ਕਲੀਸਿਆ ਦੇ ਵਿੱਚ ਆਪਣੀ ਮਰਜ਼ੀ ਦੇ ਨਾਲ ਇਹਨਾਂ ਨੂੰ ਨਹੀਂ ਚਲਾ ਸਕਦਾ, ਸੱਭਿਆਚਾਰਕ ਪ੍ਰੋਗਰਾਮ ਨਹੀਂ ਕਰਵਾ ਸਕਦਾ, ਭੰਗੜੇ ਨਹੀਂ ਪਵਾ ਸਕਦਾ। ਜੋ ਇਹ ਨਕਸ਼ਾ ਕਹੇਗਾ, ਪਰਮੇਸ਼ਵਰ ਦਾ ਦਾਸ ਉਹੀ ਕਲੀਸਿਆ ਨੂੰ ਅਗਵਾਈ ਕਰੇਗਾ ਕਿ ਇਹ ਚੀਜ਼ ਨਕਸ਼ੇ ਦੇ ਵਿੱਚ ਇਦਾਂ ਲਿਖੀ ਆ, ਇਦਾਂ ਆਰਾਧਨਾ ਹੋਣੀ ਆ, ਇਦਾਂ ਅਸੀਂ ਪਵਿੱਤਰਤਾਈ ਦੇ ਵਿੱਚ ਅੱਗੇ ਵਧਣਾ। ਸੋ ਬਾਈਬਲ ਦੇ ਨਕਸ਼ੇ ਦੇ ਵਿੱਚ ਬਲੈਸਿੰਗ ਦਾ ਨਹੀਂ, ਮਨ ਫਿਰਾਵ ਦਾ ਪ੍ਰਚਾਰ ਆ। ਅਸੀਂ ਇਦਾਂ ਕਰਨਾ, ਇਦਾਂ ਕਰਕੇ ਕਲੀਸਿਆ ਨੂੰ ਸਿਖਾ ਕੇ ਉਹਨੂੰ ਇਸ ਨਕਸ਼ੇ ਦੇ ਅਨੁਸਾਰ ਰੈਡੀ ਕਰਨਾ ਆ। ਪਰ ਜੇਕਰ ਅਸੀਂ ਆਪਣੀ ਮਰਜ਼ੀ ਕਰਾਂਗੇ ਤੇ ਖੁਦਾ ਉਹਨੂੰ ਅਸੈਪਟ ਨਹੀਂ ਕਰੇਗਾ, ਕਿਉਂਕਿ ਉਹ ਤੁਹਾਡੀ ਮਰਜ਼ੀ ਦਾ ਕੀਤੇ ਗਏ ਬਲੀਦਾਨ ਨੂੰ ਅਸੈਪਟ ਕਰਦਾ ਹੀ ਨਹੀਂ। ਉਹ ਉਸ ਬਲੀਦਾਨ ਨੂੰ ਅਸੈਪਟ ਕਰਦਾ ਜੋ ਕਾਨੂੰਨ ਦੇ ਹਿਸਾਬ ਨਾਲ ਆ। ਬੋਲੋ ਹਾਲੇਲੂਇਆ।
ਸੋ ਮੈਂ ਤੁਹਾਡੇ ਲਈ ਇੱਕ ਵਚਨ ਪੜ੍ਹਨਾ ਚਾਹੁੰਦਾ ਕਿ ਕਲੀਸਿਆ ਕੱਲਾ ਦਾਨ ਖਾਣ ਦਾ ਸਾਧਨ ਨਹੀਂ ਆ ਕਿ ਬਸ ਦਾਨ ਖਾਈ ਜਾਓ, ਇਹ ਭਾਵੇਂ ਬਾਅਦ ਚ ਮੂਰਤੀਆਂ ਦੇ ਅੱਗੇ ਜਾ ਕੇ ਮੱਥੇ ਹੀ ਟੇਕਣ, ਸਾਨੂੰ ਕੋਈ ਦਿੱਕਤ ਨਹੀਂ ਕਰਕੇ। ਇਹ ਇੱਕ ਵੱਡੀ ਜ਼ਿੰਮੇਵਾਰੀ ਆ ਕਿ ਤੁਸੀਂ ਹਰ ਇੱਕ ਵਿਸ਼ਵਾਸੀ ਨੂੰ ਚੇਤਾਵਨੀ ਦੇਣੀ ਆ, ਸਿੱਧ ਕਰਨਾ ਤੇ ਉਹਨੂੰ ਪ੍ਰਭੂ ਦੇ ਰਾਜ ਲਈ ਤਿਆਰ ਕਰਨਾ। ਇੱਕ ਵਚਨ ਪੜਾਂਗੇ, ਕਲੂਸੀਏ ਦੀ ਕਿਤਾਬ ਉਹਦਾ 1 ਅਧਿਆਇ ਉਹਦਾ 28 ਵਚਨ ਅਸੀਂ ਪੜਾਂਗੇ। ਜਿਹਦਾ ਪ੍ਰਚਾਰ ਕਰਕੇ ਅਸੀਂ ਹਰ ਇੱਕ ਮਨੁੱਖ ਨੂੰ ਚੇਤਾਵਨੀ ਦਿੰਨੇ ਆ ਅਤੇ ਸਾਰੇ ਗਿਆਨ ਦੇ ਨਾਲ ਮਨੁੱਖ ਨੂੰ ਸਿਖਾਉਂਦੇ ਆ, ਤਾਂ ਕਿ ਹਰ ਇੱਕ ਵਿਅਕਤੀ ਮਸੀਹ ਦੇ ਵਿੱਚ ਸਿੱਧ ਕਰਕੇ ਉਪਸਥਿਤ ਕੀਤਾ ਜਾਵੇ। ਸੋ ਇਸ ਜਗ੍ਹਾ ਤੇ ਤਿੰਨ ਗੱਲਾਂ ਪੌਲੁਸ ਦੱਸਦਾ। ਸਭ ਤੋਂ ਪਹਿਲਾਂ ਕਹਿੰਦਾ, ਅਸੀਂ ਜਿਹਦਾ ਪ੍ਰਚਾਰ ਕਰਕੇ ਹਰ ਇੱਕ ਮਨੁੱਖ ਨੂੰ ਚੇਤਾਵਨੀ ਦਿੰਨੇ ਆ। ਮੇਰੇ ਪਿਆਰਿਓ, ਚੇਤਾਵਨੀ ਦੇਣਾ, ਡਾਂਟਣਾ, ਉਲਾਹਨਾ ਦੇਣਾ, ਇਹ ਕਲੀਸਿਆ ਦੇ ਵਿੱਚ ਬਹੁਤ ਜ਼ਰੂਰੀ ਆ। ਜੇ ਕੋਈ ਵੀ ਵਿਅਕਤੀ ਗਲਤੀ ਕਰਦਾ, ਭਾਵੇਂ ਉਹ ਸਗਾ ਮੇਰੀ ਪਤਨੀ ਜਾਂ ਮੇਰਾ ਬੇਟਾ ਜਾਂ ਮੇਰਾ ਰਾਈਟ ਹੈਂਡ ਹੀ ਕਿਉਂ ਨਹੀਂ ਆ, ਉਹਨੂੰ ਵੀ ਪੂਰੀ ਰੀਤੀ ਦੇ ਨਾਲ ਸਖਤ ਚੇਤਾਵਨੀ ਦੇਣੀ ਆ। ਸੋ ਦੂਜੀ ਗੱਲ, ਸਾਰੇ ਗਿਆਨ ਦੇ ਨਾਲ ਸਿਖਾਉਨੇ ਆ, ਪਰ ਅੱਜ ਕਲੀਸਿਆ ਦੇ ਵਿੱਚ 90% ਪੰਜਾਬ ਦੇ ਵਿੱਚ ਸਾਰਾ ਗਿਆਨ ਨਹੀਂ ਸਿਖਾਇਆ ਜਾ ਰਿਹਾ। ਸਿਰਫ ਲੋਕਾਂ ਨੂੰ ਖੁਸ਼ ਕਰਨ ਦੇ ਲਈ, ਪਰਮੇਸ਼ਵਰ ਤੇਰਾ ਵੀਜ਼ਾ ਲਗਾ ਦੇਗਾ, ਤੈਨੂੰ ਬਾਹਰ ਲੈ ਕੇ ਜਾ ਰਿਹਾ, ਤੇਰੇ ਘਰ 'ਚ ਸੋਨਾ ਆ ਰਿਹਾ, ਤੇਰੇ ਘਰ 'ਚ ਚੰਗਾਈ ਆ ਰਹੀ, ਬਸ ਇੱਥੋਂ ਤੱਕ ਹੀ ਸੀਮਤ ਕਰਕੇ ਰੱਖਿਆ। ਲੋਕਾਂ ਨੂੰ ਲੱਗਦਾ ਜੇ ਇਹਨਾਂ ਨੂੰ ਸਖਤ ਉਪਦੇਸ਼ ਦਵਾਂਗੇ ਤੇ ਲੋਕ ਭੱਜਣਗੇ, ਇਸ ਕਰਕੇ ਉਹਨਾਂ ਦੀ ਮਰਜ਼ੀ ਦੇ ਹਿਸਾਬ ਦੇ ਨਾਲ ਅੱਜ ਉਹਨਾਂ ਨੂੰ ਵਚਨ ਦਿੱਤਾ ਜਾਂਦਾ, ਖੁਸ਼ ਕਰਨ ਵਾਲਾ ਵਚਨ। ਪਰ ਪੌਲੁਸ ਕਹਿੰਦਾ, ਮੈਂ ਚੇਤਾਵਨੀ ਦਊਂਗਾ, ਸਾਰੇ ਗਿਆਨ ਨਾਲ ਸਿਖਾਊਂਗਾ, ਤਾਂ ਕਿ ਹਰ ਇੱਕ ਮਨੁੱਖ ਨੂੰ ਸਿੱਧ ਕਰਕੇ ਪ੍ਰਭੂ ਦੇ ਸਾਹਮਣੇ ਕੀ ਕੀਤਾ ਜਾਵੇ, ਉਪਸਥਿਤ ਕੀਤਾ ਜਾਵੇ। ਮੈਂ ਤੁਹਾਨੂੰ ਦੱਸਣ ਡਿਆ ਕਿ ਸੇਵਕਾਈ ਕੱਲਾ ਦਾਨ ਖਾਣ ਦਾ ਸਾਧਨ ਨਹੀਂ ਕਿ ਬਸ ਪੈਸੇ ਲੈ ਲਏ, ਪ੍ਰੇਅਰ ਕਰਤੀ ਤੇ ਚਲੋ ਬਾਈ, ਹਫ਼ਤਾ ਭਰ ਤੁਸੀਂ ਜੋ ਮਰਜ਼ੀ ਕਰੋ, ਮੇਰਾ ਕੰਮ ਸੀ, ਮੇਰੇ ਕੋਲ ਪੈਸਾ ਆ ਗਿਆ, ਹੁਣ ਤੁਸੀਂ ਜਿੱਦਾਂ ਮਰਜ਼ੀ ਚੱਲੋ। ਹੁਣ ਮੇਰੇ ਪਿਆਰਿਓ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ, ਬੜੀ ਜ਼ਿੰਮੇਵਾਰੀ ਤਗੜੀ ਆ ਕਿ ਤੁਸੀਂ ਹਰ ਇੱਕ ਵਿਸ਼ਵਾਸੀ ਨੂੰ ਸਿੱਧ ਕਰਕੇ ਉਹਦੇ ਰਾਜ ਤੱਕ ਪਹੁੰਚਾਉਣਾ। ਹੁਣ ਸਵਾਲ ਇਹ ਇਸ ਜਗ੍ਹਾ ਤੇ ਉੱਠਦਾ ਕਿ ਸਿੱਧ ਵਿਅਕਤੀ ਹੋਏਗਾ ਕਿੱਦਾਂ ਦਾ? ਉਹਦੇ ਲਈ ਆਪਾਂ ਇੱਕ ਵਚਨ ਪੜਾਂਗੇ, ਯਕੂਬ ਉਹਦਾ 3 ਬਾਬ ਉਹਦਾ 2 ਵਚਨ। ਸਿੱਧ ਵਿਅਕਤੀ ਦੀ ਪਹਿਚਾਨ ਕੀ ਆ, ਕਿੱਦਾਂ ਦਾ ਹੋਏਗਾ ਸਿੱਧ ਵਿਅਕਤੀ? ਲਈ ਪੜ੍ਹ ਦੇਣਾ ਚਾਹੁੰਦਾ। इसलिए कि हम सब बहुत बार चूक जाते हैं। जो कोई वचन से नहीं चूकता वही तो सिद्ध मनुष्य है और सारी देह पर लगाम लगा सकता है। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ, ਅਸੀਂ ਬਹੁਤ ਵਾਰ ਚੂਕ ਕਰ ਜਾਂਦੇ ਆ, ਵਚਨ ਤੋਂ ਅਸੀਂ ਇੱਧਰ ਉੱਧਰ ਹੋ ਜਾਂਦੇ ਆ, ਪਰ ਕਲਾਮ ਦੇ ਵਿੱਚ ਸਾਫ਼ ਰੀਤੀ ਦੇ ਨਾਲ ਲਿਖਿਆ, ਜੋ ਕੋਈ ਵਚਨ ਤੋਂ ਨਹੀਂ ਚੂਕਦਾ, ਇੱਧਰ ਉੱਧਰ ਨਹੀਂ ਹੁੰਦਾ, ਉਹੋ ਹੀ ਸਿੱਧ ਮਨੁੱਖ ਆ।
ਤੇ ਉਹ ਸਿੱਧ ਮਨੁੱਖ ਹੀ ਆਪਣੀ ਦੇਹ ਤੇ ਲਗਾਮ ਲਾ ਸਕਦਾ। ਬੋਲੋ ਹਾਲੇਲੂਇਆ। ਪੌਲੁਸ ਕਹਿੰਦਾ, ਅਸੀਂ ਸਿੱਧ ਕਰਕੇ ਹਰ ਇੱਕ ਮਨੁੱਖ ਨੂੰ ਪਰਮੇਸ਼ਰ ਦੇ ਸਾਹਮਣੇ ਉਪਸਥਿਤ ਕਰਨਾ। ਕੱਲਾ ਦਾਨ ਖਾ ਕੇ ਉਹਨਾਂ ਨੂੰ ਛੱਡ ਨਹੀਂ ਦੇਣਾ। ਤੇ ਦੂਜੀ ਗੱਲ, ਸਿੱਧ ਵਿਅਕਤੀ ਹੋਏਗਾ ਕਿੱਦਾਂ ਦਾ? ਜਿਹੜਾ ਕਦੀ ਪਰਮੇਸ਼ਰ ਦੇ ਵਚਨ ਤੋਂ ਚੂਕਦਾ ਨਹੀਂ। ਤੇ ਵਚਨ ਦੇ ਵਿੱਚ ਲਿਖਿਆ, ਉਹੋ ਹੀ ਸਿੱਧ ਮਨੁੱਖ ਆ ਤੇ ਇਹ ਵਚਨ ਦੇ ਵਿੱਚ ਚੂਕ ਨਾ ਕਰਨ ਵਾਲਾ ਵਿਅਕਤੀ ਹੀ ਆਪਣੀ ਦੇਹ ਤੇ ਕੀ ਕਰ ਸਕਦਾ? ਲਗਾਮ ਲਾ ਸਕਦਾ। ਸੋ ਮੇਰੇ ਪਿਆਰਿਓ, ਅੱਜ ਦੀਆਂ ਜਿਹੜੀਆਂ ਪੰਜਾਬ ਦੀਆਂ ਕਲੀਸੀਆਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਅਧਿਕਤਰ ਹੀ ਵਚਨ ਤੋਂ ਬਾਹਰ, ਨਕਸ਼ੇ ਤੋਂ ਬਾਹਰ ਕੰਮ ਕਰ ਰਹੀਆਂ। ਇਸੇ ਕਰਕੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਯੀਸ਼ੂ ਮਸੀਹ ਦਾ ਸੁਭਾਅ ਤੁਹਾਨੂੰ ਨਜ਼ਰ ਨਹੀਂ ਆਏਗਾ। ਸੋ ਇਸ ਕਰਕੇ ਮੇਰੇ ਪਿਆਰਿਓ, ਮਸੀਹ ਦੇ ਸੇਵਕਾਂ ਦੇ ਅੰਦਰ, ਖਾਸ ਕਰਕੇ ਪੰਜਾਬ ਦੇ ਵਿੱਚ, ਤੁਹਾਨੂੰ ਮਸੀਹ ਦਾ ਸੁਭਾਅ ਦਿਖਾਈ ਨਹੀਂ ਦੇ ਰਿਹਾ, ਵਿਸ਼ਵਾਸੀਆਂ ਦੇ ਅੰਦਰ ਦਿਖਾਈ ਨਹੀਂ ਦੇ ਰਿਹਾ। ਕੁੱਟ-ਕੁੱਟ ਕੇ ਉਹਨਾਂ ਦੀ ਤੁਸੀਂ ਇੱਕ ਵਾਰ ਗਲਤੀ ਨੂੰ ਦੱਸੋ, ਵੇਖਿਓ ਕਿੱਦਾਂ ਹੰਕਾਰ ਬਾਹਰ ਆਉਂਦਾ, ਕਿੱਦਾਂ, ਕਹਿਣ ਦਾ ਮਤਲਬ ਉਹ ਅੱਗ ਬਬੂਲੇ ਹੋ ਜਾਂਦੇ ਆ। ਸੋ ਇਸ ਕਰਕੇ ਗੱਲ ਇੱਥੇ ਹੀ ਨਹੀਂ ਰੁਕਦੀ। ਜਦ ਉਹਨਾਂ ਦੇ ਕੰਮਾਂ ਨੂੰ, ਉਹਨਾਂ ਦੀ ਮਿਨਿਸਟਰੀ ਦੇ ਵਿੱਚ ਹੋਣ ਵਾਲੇ ਸਿਸਟਮ ਨੂੰ ਦੇਖਦੇ ਆ ਤੇ ਉਹ 90% ਜਿਹੜਾ ਵਚਨ ਤੋਂ ਬਾਹਰ ਕੰਮ, ਆਪਣੀ ਮਰਜ਼ੀ ਨੂੰ ਮਹੱਤਵ ਦਿੱਤਾ ਜਾ ਰਿਹਾ। ਪਰ ਕਲੀਸਿਆ ਆਪਣੀ ਮਰਜ਼ੀ, ਮੇਰੀ ਤੇ ਤੁਹਾਡੀ ਮਰਜ਼ੀ ਨਾਲ ਨਹੀਂ, ਪ੍ਰਭੂ ਦੇ ਵਚਨ ਦੇ ਅਨੁਸਾਰ, ਉਹਦੇ ਨਕਸ਼ੇ ਦੇ ਅਨੁਸਾਰ ਤਿਆਰ ਹੋਏਗੀ। ਸੋ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਵਚਨ ਦੇ ਉੱਤੇ ਖੁਦ ਤਿਆਰ ਖੜੇ ਹੋ ਜੋ, ਸਿੱਧ ਹੋ ਜੋ, ਤੇ ਕਲੀਸਿਆ ਨੂੰ ਵੀ ਉਹਦੇ ਡਰ ਭੈ ਤੇ ਵਚਨ ਦੇ ਵਿੱਚ ਸਿੱਧ ਹੋਣਾ ਸਿਖਾਓ। ਸੋ ਪ੍ਰਭੂ ਤੁਹਾਨੂੰ ਬਰਕਤ ਦੇਵੇ। ਜੈ ਮਸੀਹ ਦੀ, God bless you.